ਗੋੜੀ ਗਵਾਰੀ ਮਹੱਲਾ ਪੰਜਵਾਂ ਹਸਤ ਪਨੀਤ ਹੋ へ ਤਤਕਾਲ ਵਿਨਸ ਜਾਹੇ ਮਾਇਆ ਜੰਜਾਲ ਰਸਨਾ ਰਮੋ রাম ਗੁਣਨੀਤ ਸੁਖ ਪਾਪ ਹੋ ਮੇਰੇ ਭਾਈ ਮੀਤਾ ਲੇਖ ਲੇਖਣ ਕਾਗਦ ਮਸਵਾਣੀ RAM ਨਾਮ ਹਰ ਅੰਮ੍ਰਿਤ ਬਾਣੀ ਰਹਾਉ ਇਹ ਕਾਰਜ ਤੇਰੇ ਜਾਹੇ ਬਕਾਰ ਸਿਮਰਤ ਰਾਮ ਨਾਹੀ ਜਮ ਮਾਰ ਧਰਮ ਰਾਏ ਕੇ ਦੂਤ ਨਾ ਜੋ ਹੈ ਮਾਇਆ ਮਗਨ ਨਾ ਕਸ਼ੂਐ ਮੋਹ ਹੈ ਉਧਰ ਹੈ ਆਪ ਤਰੈ ਸੰਸਾਰ ਰਾਮ ਨਾਮ ਜਪੈ ਕੰਕਾਰ ਆਪ ਕਮਾਉ ਅਵਰਾ ਅਪਦੀਸ ਰਾਮ ਨਾਮ ਹਿਰਦੈ ਪਰਵੇਸ਼ ਜਾਂ ਕੈ ਮਾਥੈ ਹੋ ਨਿਧਾਨ ਸੋਈ ਪੁਰਖ ਜਪੈ ਭਗਵਾਨ ਆਠ ਪਹਿਰ ਹਰ ਹਰ ਗੁਣ ਗਾਉਂ ਕਹੋ ਨਾਨਕ ਹਉ ਤਿਸ ਬਲ ਜਾਉ ਰਾਗ ਗੌੜੀ ਗਵਾਰੀ ਮਹੱਲਾ ਪੰਜਵਾਂ ਚੌਪਦੀ ਦੋਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਜੋ ਪਰਾਇਓ ਸੋਈ ਆਪਣਾ ਜੋ ਤਜ ਛੋਡਨ ਤਿਸ ਸਿਉ ਮਨ ਰਚਨਾ ਕਹੋ ਗੁਸਾਈ ਮਿਲੀਐ ਕੇ ਜੋ ਬਿਬਰਜਤ ਤਿਸ ਸਿਉਨੇ ਰਹਾਉ ਝੂਠ ਬਾਤ ਸਾ ਸੱਚ ਕਰ ਜਾਤੀ ਸਤਹੁ ਹਵਨ ਮਨ ਲੱਗੈ ਨਾ ਰਾਤੀ 바ਵੇ ਮਾਰਗ ਟੇਡਾ ਚਲਣਾ ਸਿੱਧਾ ਛੋੜ ਅਪੂਠਾ ਬੁਨਣਾ ਦੋਹਾ ਸੁਨਿਆ ਕਾ ਕਸਮ ਪ੍ਰਭ ਸੋਈ ਜਿਸ ਮੀਲੇ ਨਾਨਕ ਸੋ ਮੁਕਤਾ ਹੋਈ ਗੌੜੀ ਗਵਾਰ ਦੀ ਮਹੱਲਾ ਪੰਜਵਾਂ ਕਲਿਯੁਗ ਮਹਿ ਮਿਲ ਆਏ ਸੰਜੋਗ ਜਿ ਚਰ ਆਗਿਆ ਤੇ ਚਰ ਭੋਗਹਿ ਭੋਗ ਜਲੈ ਨ ਪਾਈਐ ਰਾਮ ਸਨੇਹੀ ਕਿਰਤ ਸੰਜੋਗ ਸਤੀ ਉਠ ਹੋਈ ਰਹਾਉ ਦੇਖਾ ਦੇਖੀ ਮਨ ਹੱਥ ਜਲ ਜਾਈਐ ਪ੍ਰਿਆ ਸੰਗ ਨ ਪਾਵੈ ਬਹੁ ਜੂਨ ਪੁਵਾਈਐ ਸੀਲ ਸੰਜਮ ਪ੍ਰਿਆ ਆਗਿਆ ਮਾਨੈ ਤਿਸ ਨਾਰੀ ਕੋ ਦੁਖ ਨ ਜਮਾਨੈ ਕਹੋ ਨਾਨਕ ਜਿਨ ਪ੍ਰਯੋਗ ਪਰਮੇਸ਼ਰ ਕਰ ਜਾਣਿਆ ਧਨ ਸਤੀ ਦਰਗਾਹਾ ਪਰਵਾਨਿਆ ਗੌੜੀ ਗਵਾਰੀ ਮਹੱਲਾ ਪੰਜਵਾ ਹਮ ਤਨਵੰਤ ਭਾਗਟ ਸਚਨਾਇ ਹਰ ਗੁਣ ਗਾਵਹਿ ਸਹਿਜ ਸੁਭਾਈ ਰਹਾਉ ਪੀਓ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ ਰਤਨ ਲਾਲ ਜਾ ਕਾ ਕਸ਼ੂ ਨਾਮੋਲ ਪਰੇ ਪੰਡਾਰ ਅਖੂਟ ਅਤੋਲ ਖਾਵਹਿ ਖਰਚਹਿ ਰਲ ਮਿਲ ਪਾਈ ਟੂਟ ਨ ਆਵੇ ਵਦ ਦੂ ਜਾਈ ਕਹੋ ਨਾਨਕ ਜਿਸ ਮਸਤਕ ਲੇਖ ਲਖਾਈ ਸੋ ਏਤ ਖਜ਼ਾਨੇ ਲਿਆਰ ਲਾਈ ਗੌੜੀ ਮਹੱਲਾ ਪੰਜਵਾ ਡਰ ਡਰ ਮਰਤੇ ਜਬ ਜਾਨੀਐ ਦੂਰ ਡਰ ਚੂ ਕਾ ਦੇਖਿਆ ਪ੍ਰਭੂਰ ਸਤਗੁਰੇ ਆਪਣੇ ਕੋ ਬਲਿਹਾਰੈ ਛੋੜ ਨਾ ਜਾਈ ਸਰ ਪਰ ਤਾਰੈ ਰਹਾ ਦੂਖ ਰੋਗ ਸੋਗ ਬਿਸਰੈ ਜਬ ਨਾਮ ਸਦਾ ਆਨੰਦ ਜਾਂ ਹਰ ਗੁਣ ਗਾਮ ਬੁਰਾ ਭਲਾ ਕੋਈ ਨਾ ਕਹੀਜੈ ਛੋੜ ਮਾਨ ਹਰ ਚਰਨ ਗੀਜੈ ਕਹੋ ਨਾਨਕ ਗੁਰਮੰਤਰ ਚਿਤਾਰੈ ਸੁਖ ਪਾਵੇ ਸਾਚੇ ਦਰਬਾਰ ਗੌੜੀ ਮਹੱਲਾ ਪੰਜਵਾਂ ਜਾਂ ਕਾ ਮੀਤ ਸਾਜਨ ਹੈ ਸਮੀਆਂ ਤਿਸ ਜਨ ਕੋ ਕਹੋ ਕਾ ਕੀ ਕਮੀਆਂ ਜਾਂ ਕੀ ਪ੍ਰੀਤ ਗੋਬਿੰਦ ਸਿਓ ਲਾਗੀ ਦੂਖ ਦਰਦ ਭ੍ਰਮ ਤਾਂ ਕਾ ਭਾਗੀ ਰਹਾਉ ਜਾਂ ਕੋ ਰਸ ਹਰ ਰਸ ਹੈ ਆਇਉ ਸੋ ਅਨ ਰਸ ਨਾਹੀ ਲਪਟਾਇਉ ਜਾ ਕਾ ਕਹਿਆ ਦਰਗਾਹ ਚੱਲੈ ਸੋ ਕਿਸ ਕੋ ਨਦਰ ਲੈ ਆਵੇ ਤਲੈ ਜਾਂ ਕਾ ਸਭ ਕਿਛ ਤਾਂ ਕਾ ਹੋਈ ਨਾਨਕ ਤਾਂ ਕਉ ਸਦਾ ਸੁਖ ਹੋਈ ਗੌੜੀ ਮਹੱਲਾ ਪੰਜਵਾ ਜਾਂ ਕੈ ਦੁਖ ਸੁਖ ਸਭ ਕਰ ਜਾਪੈ ਤਾਂ ਕਉ ਕਾੜਾ ਕਹਾਂ ਬਿ ਆਪੈ ਸਹਿਜ ਆਨੰਦ ਹਰ ਸਾਧੂ 마ਹੇ ਆਗਿਆਕਾਰੀ ਹਰ ਹਰਿ ਰਾਏ ਰਹਾਉ ਜਾਂ ਕੈ ਅਚਿੰਤ ਵਸੈ ਮਨ ਆਈ ਤਾਂ ਕੋ ਚਿੰਤਾ ਕਤ ਹੂ ਨਾਹੀ ਜਾਂ ਕਹਿ ਬਿਨ ਸਿਓ ਮਨ ਤੇ ਪਰਮਾ ਤਾਂ ਕਹਿ ਕਛੂ ਨਾਹੀ ਡਰ ਜਮਾ ਜਾਂ ਕਹਿ ਹਿਰਦੈ ਦੀਓ ਗੁਰਨਾਮਾ ਕਹੋ ਨਾਨਕ ਤਾਂ ਕਹਿ ਸਗਲ ਨਿਦਹਾਨਾ ਗਉੜੀ ਮਹੱਲਾ ਪੰਜਵਾ ਅਗਮ ਰੂਪ ਕਾ ਮਨ ਮਹਿ ਥਾਨਾ ਗੁਰ ਪ੍ਰਸਾਦਿ ਕਿਨੈ ਬਿਰਲੈ ਜਾਨਾ ਸਹਿਜ ਕਥਾ ਕੇ ਅੰਮ੍ਰਿਤ ਕੁੰਟਾ ਜਿਸ ਹੈ ਪ੍ਰਾਪਤ ਤਿਸ ਲੈ ਪੁੰਚਾ ਰਹਾ ਅਨਹਤ ਬਾਣੀ ਥਾਨ ਨਿਰਾਲਾ ਤਾਂ ਕੀ ਧੁਨ ਮੋਹੇ ਗੋਪਾਲਾ ਤਹ ਸਹਿਜ ਅਖਾਰੇ ਅਨੇਕ ਅਨੰਤਾ ਪਾਰ ਬ੍ਰਹਮ ਕੇ ਸੰਗੀ ਸੰਤਾ ਹਰਖ ਅਨੰਤ ਸੋਗ ਨਹੀਂ ਬੀਆ ਸੋ ਕਰ ਗੁਰ ਨਾਨਕ ਕੋ ਦੀਆ ਗੌੜੀ ਮਹੱਲਾ ਪੰਜਵਾ ਕਮਨ ਰੂਪ ਤੇਰਾ ਆਰਾਧੋ ਕਮਨ ਜੋਗ ਕਾਇਆ ਲਈ ਸਾਧੋਂ ਕਮਨ ਗੁਣ ਜੋ ਤੁਝ ਲੈ ਗਾਵਾਂ ਕਮਨ ਬੋਲ ਪਾਰ ਬ੍ਰਹਮ ਰੀ ਜਾਵਾਂ ਰਹਾਉ ਕਮਨ ਸੋ ਪੂਜਾ ਤੇਰੀ ਕਰੂੰ ਕਮਨ ਸੋ ਵਿਦ ਜਿਤ ਭਵ ਜਲ ਤਰੂੰ ਕਮਨ ਤਪ ਜਿਤ ਤਪਿਆ ਹੋਏ ਕਮਨ ਸੋ ਨਾਮ ਹਉ ਮੈ ਮਲਖ ਹੋਏ ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਕਾਲ ਜਿਸ ਕਰ ਕਿਰਪਾ ਸਤਗੁਰੂ ਮਿਲੇ ਦਇਆਲ ਤਿਸ ਹੀ ਗੋਣ ਤਿਨਹੀ ਪ੍ਰਭ ਜਾਤਾ ਜਿਸ ਕੀ ਮਾਨ ਲੇ ਸੁਖ ਦਾਤਾ ਰਹਾਉ ਦੂਜਾ ਗੌੜੀ ਮਹੱਲਾ ਪੰਜਵਾਂ ਆਪਨ ਤਨ ਨਹੀਂ ਜਾ ਕੋ ਗਰਬਾ ਰਾਜ ਮਿਲਖ ਨਹੀਂ ਆਪਨ ਦਰਬਾ ਆਪਨ ਨਹੀਂ ਕਾ ਕੌ ਲਪਟਾਇਓ ਆਪਨ ਨਾਮ ਸਤਗੁਰ ਤੇ ਪਾਇਓ ਰਹਾਉ ਸੁੱਤ ਬਨਤਾ ਆਪਨ ਨਹੀਂ ਭਾਈ ਇਸਤ ਮੀਤ ਆਪ ਬਾਪ ਨਾ ਮਾਈ ਸੋਇ ਨਾ ਰੂਪਾ ਫੁਲ ਨਹੀਂ ਧਾਮ ਹੈ ਵਰ ਗੈ ਵਰ ਆਪਨ ਨਹੀਂ ਕਾਮ ਕਹੋ ਨਾਨਕ ਜੋ ਗੁਰਬਖਸ਼ ਮਲਾਇਆ ਤਿਸ ਕਾ ਸਭ ਕਿਛ ਜਿਸ ਕਾ ਹਰਾਇਆ ਗੌੜੀ ਮਹੱਲਾ ਪੰਜੂਆ ਗੁਰ ਕੇ ਚਰਨ ਉਪਰ ਮੇਰੇ ਮਾਥੇ ਤਾਂਤੇ ਦੁਖ ਮੇਰੇ ਸਗਲੇ ਲਾਥੇ ਸਤਗੁਰੇ ਆਪਣੇ ਕਉ ਕੁਰਬਾਨੀ ਆਤਮ ਚੀਨ ਪਰਮ ਰੰਗ ਮਾਨੀ ਰਹਾਉ ਚਰਨ ਰੇਣ ਗੁਰ ਕੀ ਮੁਖ ਲਾਗੀ ਹਮ ਬੁੱਧ ਤਿਨ ਸਗਲ त्यागी ਗੁਰ ਕਾ ਸ਼ਬਦ ਲਗੋ ਮਨ ਮੀਠਾ ਪਾਰ ਬ੍ਰਹਮ ਤਾਤੇ ਮੋਹਿ ਦੀਠਾ ਗੁਰ ਸੁਖ ਦਾਤਾ ਗੁਰ ਕਰਤਾਰ ਜੀ ਪ੍ਰਾਨ ਨਾਨਕ ਗੁਰ ਆਧਾਰ